ਸਰੋਵਰ ਸਾਹਿਬ ਦੇ ਵਿੱਚ ਆਪਾਂ ਇਸ਼ਨਾਨ ਕਰ ਲਿਆ। ਇਹ ਉਹ ਦਰਬਾਰ ਸਾਹਿਬ ਆ ਸਾਡੀ ਪਹਿਲੀ ਪਾਤਸ਼ਾਹੀ ਬਾਬੇ ਨਾਨਕ ਦਾ, ਜਿਨ੍ਹਾਂ ਨੂੰ ਸਾਰਿਆਂ ਧਰਮਾਂ ਨੇ ਸਨਮਾਨ ਦਿੱਤਾ। ਤੇ ਕਿਉਂਕਿ ਜਿਹੜਾ ਇਹਨਾਂ ਨੇ ਪਰਮਾਤਮਾ ਦੇ ਨਾਂ ਦਾ ਜਿਹੜਾ ਸਿਮਰਨ ਆ ਜਾਂ ਜਿਹੜਾ ਪਰਮਾਤਮਾ ਦਾ ਨਾਮ ਆ, ਉਹ ਸਾਰੇ ਧਰਮਾਂ ਦੇ ਲੋਕਾਂ ਨੂੰ ਇਹਨਾਂ ਨੂੰ ਮੰਨਣ ਵਾਲੇ ਸੀ। ਤੇ ਸਭ ਤੋਂ ਵੱਡਾ ਉਦਾਹਰਨ ਆ ਭਾਈ ਬਾਲੇ ਤੇ ਭਾਈ ਮਰਦਾਨੇ ਦਾ, ਹਾਂਜੀ, ਜੋ ਕਿ ਉਹਨਾਂ ਦੇ ਨਾਲ ਰਹਿੰਦੇ ਸੀ। ਤੇ ਇਹ ਉਹ ਥਾਂ ਹੈਗੀ ਆ, ਆਪਾਂ ਨਾਲ ਨਾਲ ਚੱਲਾਂਗੇ ਤੇ ਨਾਲ ਨਾਲ ਤੁਹਾਨੂੰ ਇਤਿਹਾਸ ਵੀ ਦੱਸਾਂਗੇ ਬਈ ਗੁਰੂ ਨਾਨਕ ਸਾਹਿਬ ਜੀ ਨੇ ਹੀ ਇਹ ਜਿਹੜਾ ਕਰਤਾਰਪੁਰ ਸਾਹਿਬ ਆ, ਇਸ ਨੂੰ ਵਸਾਇਆ ਸੀ। ਤੇ ਤਕਰੀਬਨ 1521 ਦੇ ਵਿੱਚ ਇਸ ਜਗ੍ਹਾ ਨੂੰ ਬਾਬੇ ਨਾਨਕ ਨੇ ਆਪਣੇ ਪਰਿਵਾਰ ਨਾਲ ਆ ਕੇ ਇਸ ਥਾਂ ਨੂੰ ਵਸਾਇਆ ਸੀ। ਤੇ 1521 ਤੋਂ ਬਾਅਦ 1539 ਦੇ ਵਿੱਚ ਇੱਥੇ ਹੀ ਬਾਬਾ ਨਾਨਕ ਜੀ ਜੋਤੀ ਜੋਤ ਸਮਾਏ ਸੀ। ਤੇ ਇੱਕ ਚੀਜ਼ ਹੋਰ ਦੱਸ ਰਿਹਾ ਮੈਂ ਸਭ ਤੋਂ ਵੱਡੀ ਤੁਹਾਨੂੰ ਵੀ 17 ਤੋਂ 18 ਸਾਲ ਇੱਥੇ ਖੇਤੀ ਕਰੀ। ਇਹ ਸਾਰੇ ਜਿਹੜੇ ਆਸੇ-ਪਾਸੇ ਹੁਣ ਜਿਹੜਾ ਤੁਸੀਂ ਆਹ ਪੱਥਰ ਦੇਖ ਰਹੇ ਹੋ, ਜੋ ਤੁਸੀਂ ਆਹ ਦੇਖ ਰਹੇ ਹੋ, ਇੱਥੇ ਸਾਰਿਆਂ ਪਾਸੇ ਵਿੜਾਂ ਹੁੰਦੀਆਂ ਸੀ, ਵਿੜਾਂ ਯਾਨੀ ਜੰਗਲ ਹੁੰਦੇ ਸੀ। ਤੇ ਇਹਨੂੰ ਬਾਅਦ ਦੇ ਵਿੱਚ ਉਸਾਰਿਆ ਗਿਆ। ਤੇ ਇੱਕ ਸਭ ਤੋਂ ਵੱਡੀ ਗੱਲ ਹੋਰ ਦੱਸਦੇ ਹਾਂ, ਜਦੋਂ 1947 ਦੀ ਵੰਡ ਤੋਂ ਲੈ ਕੇ ਤੇ ਤਕਰੀਬਨ 2000 ਸਨ, 53 ਸਾਲ ਤੱਕ ਗੁਰੂ ਘਰ ਦੀ ਕੋਈ ਜ਼ਿਆਦਾ ਸਾਰ ਸੰਭਾਲ ਨਹੀਂ ਕਰੀ ਗਈ। 2000 ਸਨ ਤੋਂ ਬਾਅਦ ਇਸ ਗੁਰੂ ਘਰ ਦੀ ਜਿਹੜੀ ਸੰਭਾਲ ਆ, ਉਹ ਸ਼ੁਰੂ ਹੋਈ ਹੈ। ਤੇ ਅੱਜ ਤੁਸੀਂ ਵੇਖੋ, ਇਹ 2018 ਦੇ ਵਿੱਚ ਜਦੋਂ ਕੋਰੀਡੋਰ ਬਣਿਆ, ਉਸ ਤੋਂ ਬਾਅਦ ਫਿਰ ਇਮਰਾਨ ਖਾਨ ਤੇ ਆਪਣੇ ਦੇਸ਼ ਦੀ ਸਰਕਾਰ ਦੋਨਾਂ ਨੇ ਮਿਲ ਕੇ ਇਸ ਦੀ ਉਸਾਰੀ ਦਾ ਕੰਮ ਕਰਾਇਆ। ਹਾਲਾਂਕਿ ਜਿਹੜੀ ਆ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਇਮਾਰਤ ਜਿਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਮਹਾਰਾਜ ਭੁਪਿੰਦਰ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਦੁਆਰਾ ਇਹ ਨਿਰਮਿਤ ਕਰਾਈ ਗਈ ਹੈ। ਤੇ ਜਿਹੜੀ ਇਮਾਰਤ ਹੈ ਗੁਰੂ ਘਰ ਦੀ, ਉਹਦੇ ਨਾਲ ਕੋਈ ਛੇੜਖਾਨੀ ਨਹੀਂ ਹੋਈ। ਜਿਹੜਾ ਆਸੇ-ਪਾਸੇ ਤੁਸੀਂ ਵੇਖ ਰਹੇ ਹੋ, ਇਹ ਸਾਰਾ ਸਥਾਨ ਦੁਆਰਾ ਬਣਾਇਆ ਗਿਆ। ਤੇ ਇਮਾਰਤ ਹੈ ਜਿਹੜੀ, ਇਹ ਤਕਰੀਬਨ 1921-25 ਵੇਲੇ ਆ, ਆਹੀ ਸਨ ਆ 1921 ਤੋਂ ਲੈ ਕੇ 1925, ਉਹਨਾਂ ਸਮਿਆਂ ਦੇ ਵਿੱਚ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਜੀ ਵੱਲੋਂ ਇਹ ਇਮਾਰਤ ਤਿਆਰ ਕਰਾਈ ਗਈ ਆ। ਤੇ ਇੱਥੇ ਸੰਗਤਾਂ ਮੱਥੇ ਟੇਕਦੀਆਂ ਤੇ ਉਸ ਦੇ ਨਾਲ ਹੀ ਜਿਹੜੀ ਬਾਬੇ ਨਾਨਕ ਦੀ ਮਜ਼ਾਰ ਆ, ਜਿਹਨੂੰ ਕਿ ਮੁਸਲਮਾਨ ਭਰਾ ਆ ਕੇ ਮੱਥਾ ਟੇਕਦੇ ਆ, ਮੰਨਦੇ ਆ, ਉਹ ਵੀ ਇੱਥੇ ਹੀ ਆ। ਜ਼ਿਲ੍ਹਾ ਕਿਹੜਾ ਦੱਸਿਆ ਸੀ? ਨਾਰੋਵਾਲ ਲੱਗਦਾ?
ਨਾਰੋਵਾਲ।
ਨਾਰੋਵਾਲ ਇੱਥੋਂ 12-13 ਕਿਲੋਮੀਟਰ ਦੀ ਦੂਰੀ ਤੇ ਹੈ ਜਿਹੜਾ
ਉਹੀ ਨੇੜੇ ਸ਼ਹਿਰ ਹੈ ਤੇ ਉਹੀ ਜ਼ਿਲ੍ਹਾ ਹੈ।
ਉਹੀ ਸ਼ਹਿਰ ਹੈ ਤੇ ਉਹੀ ਜ਼ਿਲ੍ਹਾ, ਇੱਥੋਂ 12 ਤੋਂ 13 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਸਭ ਤੋਂ ਪਹਿਲਾਂ ਆਪਾਂ ਗੁਰੂ ਘਰ 'ਚ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅੱਗੇ। ਪਹਿਲਾਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਕੇ ਆਉਂਦੇ ਹਾਂ ਅੰਦਰੋਂ।
ਦਰਸ਼ਕੋ, ਇਹ ਗੁਰੂ ਘਰ ਦੀ ਉਹ ਪਵਿੱਤਰ ਥਾਂ ਜਿੱਥੇ ਜਦੋਂ ਗੁਰੂ ਸਾਹਿਬ ਜੀ ਇਸ ਦੁਨੀਆ ਤੋਂ ਗਏ ਤਾਂ ਹਿੰਦੂ ਤੇ ਮੁਸਲਮਾਨ ਭਰਾਵਾਂ ਦੇ ਵਿੱਚ ਜਿਹੜਾ ਝਗੜਾ ਆ, ਤਾਂ ਉਸ ਅੱਧੀ ਚਾਦਰ ਤੇ ਅੱਧੇ ਫੁੱਲਾਂ ਦਾ ਇੱਥੇ ਸੰਸਕਾਰ ਕੀਤਾ ਗਿਆ। ਉਹਨਾਂ ਦੀ ਯਾਦ ਦੇ ਵਿੱਚ ਆਹ ਥਾਂ ਬਣਿਆ ਤੇ ਉਧਰ ਮੁਸਲਮਾਨ ਭਰਾਵਾਂ ਵੱਲੋਂ ਮਜ਼ਾਰ ਸਾਹਿਬ ਬਣਵਾਇਆ ਗਿਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਆਪਾਂ ਇਸ ਥਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਆਇਓ, ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਹਾਂ। ਧੰਨ ਗੁਰੂ ਨਾਨਕ ਸਾਹਿਬ। ਉਹਨਾਂ ਦੀ ਯਾਦ ਦੇ ਵਿੱਚ ਤੇ ਦੀਵੇ ਜਗ ਰਹੇ ਆ ਤੇ ਦੀਵੇ ਹਮੇਸ਼ਾ ਤੋਂ ਹੀ ਇਹਨਾਂ ਗੁਰੂਆਂ ਪੀਰਾਂ ਦੇ ਜਗਦੇ ਆ। ਆਹ ਦਿਖਾਓ ਜੀ, ਇਹ ਅੱਜ ਮੈਂ ਫੇਰ ਕਹਿੰਦਾ ਵੀ ਭਾਗ ਚੰਗੇ ਆ ਵੀ ਇਹਨਾਂ ਦੀਆਂ ਥਾਵਾਂ ਦੇ ਅਸੀਂ ਦਰਸ਼ਨ ਕਰਨ ਆਏ ਆ। ਤੇ
ਇਹ ਹੈ ਜੀ ਗੁਰੂ ਮਹਾਰਾਜ ਦੀ ਮਜ਼ਾਰ ਜੋ ਮੁਸਲਮਾਨਾਂ ਨੇ।
ਇਹ ਗੁਰੂ ਮਹਾਰਾਜ ਦੀ ਮਜ਼ਾਰ ਹੈ। ਸਾਹਮਣੇ ਲਿਖਿਆ ਵੀ ਹੋਇਆ ਮਜ਼ਾਰ ਸਾਹਿਬ। ਇਸ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਾਰਾਜ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ। ਤਾਂ ਮੁਸਲਮਾਨ ਭਰਾ ਜਿਹੜੇ ਉਹ ਕਹਿੰਦੇ ਸਾਡਾ ਤਾਂ ਪੀਰ ਆ ਤੇ ਅਸੀਂ ਤਾਂ ਆਪਣੇ ਹਿਸਾਬ ਨਾਲ ਕਰਾਂਗੇ। ਤਾਂ ਉਸ ਤੋਂ ਬਾਅਦ ਅੱਧੇ ਫੁੱਲ ਤੇ ਅੱਧੀ ਚਾਦਰ ਇੱਥੇ ਦਫਨ ਕੀਤੀ ਗਈ ਤੇ ਇੱਥੇ ਮਜ਼ਾਰ ਸਾਹਿਬ ਬਾਬਾ ਨਾਨਕ ਜੀ ਦਾ ਬਣਾਇਆ ਹੋਇਆ। ਇੱਧਰ ਬਰਾਬਰ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਵਿਰਾਜਮਾਨ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਮੁਸਲਮਾਨ ਭਰਾਵਾਂ ਵੱਲੋਂ ਬਣਵਾਇਆ ਗਿਆ ਬਾਬੇ ਨਾਨਕ ਦਾ ਮਜ਼ਾਰ ਸਾਹਿਬ ਆ ਤੇ ਤੁਹਾਨੂੰ ਗੁਰੂ ਮਹਾਰਾਜ ਦਾ ਸਰੂਪ ਵੀ ਦਿਖਾਉਂਦੇ ਆ ਜੀ।
ਇਹ ਸਾਡੀ ਭੈਣ ਹੈ, ਇਹ ਸਾਨੂੰ ਇੰਟਰੋਡਕਸ਼ਨ ਦੇ ਰਹੇ ਨੇ। ਹਾਂਜੀ, ਬਹੁਤ ਬਹੁਤ ਧੰਨਵਾਦ।
ਤੇ ਦੀਵਾਨ ਹਾਲ ਜਾਣ ਲਈ ਪੌੜੀਆਂ। ਤੇ ਇੱਕ ਚੀਜ਼ ਹੋਰ ਦੱਸ ਦਿਆਂ ਮੈਂ, ਇਹ ਜਿਹੜੀ ਇਮਾਰਤ ਹੈ ਨਾ, ਇਹ ਮਹਾਰਾਜਾ ਭੁਪਿੰਦਰ ਸਿੰਘ ਜੀ ਪਟਿਆਲੇ ਵਾਲੇ ਜਿਹੜੇ ਹੈਗੇ ਉਹਨਾਂ ਵੱਲੋਂ ਬਣਵਾਈ ਗਈ ਹੈ, ਤਾਂ ਉਵੇਂ ਦੀ ਉਵੇਂ ਰੱਖੀ ਆ। ਆਹ ਦੇਖੋ ਤੁਸੀਂ, ਇਹ ਸੀੜੀਆਂ ਇਹ ਉਵੇਂ ਉਸੇ ਸਮੇਂ ਦੇ ਬਣੇ ਹੋਏ ਆ। ਦੇਖੋ ਤੁਸੀਂ, ਇਹ 1921 ਤੋਂ 25 ਦੇ ਤਕਰੀਬਨ ਬਣੇ ਹੋਏ ਆ।
ਵਾਹ!
ਅੰਦਰ ਚੱਲਣਗੇ।
ਪੂਰਨ ਭੰਡਾਰ ਚਰਨ ਕਮਲ ਮਨ ਤਨ ਬਸੈ। ਚਰਨ।
ਇੱਕ ਨਾ, ਜਦੋਂ ਆਪਾਂ ਗੁਰੂ ਘਰ 'ਚ ਐਂਟਰੀ ਕਰਦੇ ਆਂ ਤਾਂ ਭੈਣ ਤੇ ਇੱਕ ਉਹ ਬਾਈ ਵੀ ਖੜਾ ਉੱਧਰ, ਤੇ ਇਹ ਆਪਾਂ ਨੂੰ ਇਹਦੇ ਬਾਰੇ ਦੱਸਦੇ ਤੇ ਉੱਥੇ ਗੁਰੂ ਮਹਾਰਾਜ ਦੀ ਮਜ਼ਾਰ ਹੈ ਤੇ ਬਹੁਤ ਵਧੀਆ ਇਹ ਗਾਈਡ ਕਰਦੇ, ਬਹੁਤ ਵਧੀਆ ਇਹਨਾਂ ਨਾਲ ਗੱਲਬਾਤ ਕਰਕੇ ਲੱਗਿਆ। ਭੈਣੇ, ਕਿੱਦਾਂ ਲੱਗਦਾ ਤੇ ਜਦੋਂ ਤੁਸੀਂ ਇੱਥੇ ਸੰਗਤ ਆਉਂਦੀ ਹੋ, ਉਹਨਾਂ ਨਾਲ ਤੁਸੀਂ ਵਿਚਰਦੇ ਹੋ, ਉਹਨਾਂ ਨੂੰ ਗੁਰੂ ਘਰ ਬਾਰੇ ਦੱਸਦੇ ਹੋ?
ਸਾਨੂੰ ਦਿਲੋਂ ਖੁਸ਼ੀ ਹੁੰਦੀ ਹੈ, ਸਾਡੇ ਭੈਣ ਭਰਾ ਆਂਦੇ ਨੇ, ਵਿਛੜੇ ਫੇਰ ਮਿਲਦੇ ਪਏ ਨੇ, ਦਿਲੋਂ ਖੁਸ਼ੀ ਹੈ। ਦੂਸਰੀ ਗੱਲ ਇਹ ਕਿ ਜਿਹੜੀ ਸੰਗਤ ਉੱਥੋਂ ਆਂਦੀ ਹੈ, ਗੁਰੂ ਰਾਮਦਾਸ ਸਾਹਿਬ ਜੀ ਦੀ ਧਰਤੀ ਤੋਂ ਆਂਦੀ ਹੈ, ਤੇ ਉਹ ਵੀ ਤਾਂ ਚਰਨ ਧੂੜ ਲੈ ਕੇ ਆਂਦੀ ਹੈ, ਜਿਹੜੀ ਸਾਡੇ ਮਸਤਕ ਤੇ ਆਂਦੀ ਹੈ। ਅਗਰ ਅਸੀਂ ਜਾ ਨਹੀਂ ਸਕਦੇ, ਸਾਨੂੰ ਖੁੱਲੇ ਦਰਸ਼ਨ ਹੁੰਦੇ ਨੇ ਸੰਗਤਾਂ ਵਿੱਚ ਗੁਰੂ ਰਾਮਦਾਸ ਸਾਹਿਬ ਜੀ ਦੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਰਹਿੰਦੀ ਹਾਂ, ਇੱਧਰ ਹੀ ਮੇਰਾ ਘਰ ਹੈ।
ਨਾਰੋਵਾਲ ਦੇ ਵਿੱਚ ਹੀ ਤੁਹਾਡਾ?
ਹਾਂਜੀ, ਨਜ਼ਦੀਕ ਹੀ।
ਤੇ ਨਾਂ ਹੋਰ ਦੱਸੋ ਤੁਹਾਡਾ।
ਮੇਰਾ ਨਾਮ ਜੈਵੰਤੀ ਕੌਰ।
ਬਹੁਤ ਵਧੀਆ ਜੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।